ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਅਸੀਂ ਮਿਲਣਾ ਤੁਹਾਨੂੰ ਨਵੇਂ ਬਲੌਗ ਦੇ ਵਿੱਚ। ਪਰਮਾਤਮਾ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਤੇ ਚੱਲਦੇ ਆ, ਕਰਦੇ ਆ ਗੱਡੀ ਸਟਾਰਟ, ਦੇਖਦੇ ਆ ਵੀ ਕਿੱਧਰਲਾ ਪ੍ਰੋਗਰਾਮ। ਲਓ ਜੀ ਮਿੱਤਰੋ, ਗੱਡੀ ਕਰ ਲਿਆ ਸਟਾਰਟ, ਚੱਲਦੇ ਆ, ਦੇਖਦੇ ਆ, ਬਣਾਉਂਦੇ ਆ ਪ੍ਰੋਗਰਾਮ ਗਾਹਾਂ ਜਾ ਕੇ ਵੀ ਕਿੱਧਰ ਦਾ ਪ੍ਰੋਗਰਾਮ ਬਣਦਾ ਗਾ, ਵੀ ਬਰਨਾਲੇ ਨੂੰ ਚੱਲਾਂਗੇ ਕਿ ਲੁਧਿਆਣੇ ਚੱਲਾਂਗੇ, ਵੀ ਕਿ ਮਲੇਰਕੋਟਲੇ ਬੈਠ ਕੇ ਮੁੜਾਂਗੇ। ਦੇਖਦੇ ਆ, ਮਿਲਦੇ ਆ ਚਲੋ ਜਾ ਕੇ ਮਲੇਰਕੋਟਲੇ। ਜੇ ਰਸਤੇ 'ਚ ਕੋਈ ਸੱਜਣ ਮਿਲਿਆ ਤਾਂ ਦੱਸਾਂਗੇ ਤੁਹਾਨੂੰ। ਚੱਲਦੇ ਆ ਵੈਸੇ ਸੈਨਪੁਰਾ ਹੋ ਕੇ ਦੇਖਦੇ ਆ, ਚਲੋ ਮਿਲੀਏਗਾ। ਲਓ ਜੀ ਸੱਜਣੋ, ਪਹੁੰਚ ਗਿਆ ਮਲੇਰਕੋਟਲੇ। ਚੱਲਦੇ ਆ ਸਰਪੰਚ ਕੋਲੇ, ਭੂਤਨ ਵਾਲੇ ਕੋਲੇ। ਹਾਂ ਜੀ।
ਕਿਵੇਂ ਹੋ, ਕੀ ਹਾਲ ਚਾਲ?
ਕਿਵੇਂ ਫਿਰ?
ਵਧੀਆ ਵਧੀਆ, ਤੂੰ ਦੱਸ।
ਕੀ ਹਾਲ ਹੈ ਸਰਪੰਚ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਦੱਸੋ?
ਠੀਕ ਹੈ ਬਾਬਾ ਜੀ, ਠੀਕ ਠਾਕ, ਵਧੀਆ ਹੀ ਚਾਹੀਦਾ।
ਵਧੀਆ। ਕੀ ਹਾਲ ਹੈ ਸਰਪੰਚ ਸਾਹਿਬ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ। ਇਹ ਨੇ ਸੱਜਣੋ ਸਾਡੇ ਸਰਪੰਚ ਸਾਹਿਬ ਪਿੰਡ ਭੂਤਨ ਦੇ। ਹੈਂ, ਇਹ ਸਾਡਾ ਛੋਟਾ ਵੀਰ ਆ, ਇਹ ਸਰਪੰਚ ਦੀ ਭੂਆ ਦਾ ਮੁੰਡਾ
ਹਾਂ, ਸਹੀ ਗੱਲ ਹੈ। ਪਿੰਡ ਧਲੇਰ। ਹੈਪੀ ਆ
ਪਿੰਡ ਧਲੇਰ।
ਹੈਪੀ, ਪਿੰਡ ਧਲੇਰ।
ਪਿੰਡ ਧਲੇਰ। ਹਾਂ, ਹੋਰ ਵਧੀਆ।
ਹਾਂ, ਧਲੇਰ, ਧਲੇਰ ਦਾ ਕੀ।
ਕਿੱਧਰ ਮਾਰੇ ਅੱਜ ਗੇੜਾ?
ਬਸ ਤੂੰ ਗੇੜਾ ਤੈਨੂੰ ਪਤਾ ਹੀ ਹੈ,
ਠੀਕ ਠੀਕ ਹੈ। ਹੋਰ ਫਿਰ ਮਕਾਨ ਦੀਆਂ ਹੋ ਗਈਆਂ ਤਿਆਰੀਆਂ?
ਚੱਲੀ ਜਾਂਦੀਆਂ ਤਿਆਰੀਆਂ।
ਕਿੰਨਾ ਕਰੇ ਮਕਾਨ ਦਾ, ਕਿੰਨਾ ਕੁ ਰਹਿ ਗਿਆ ਕੰਮ?
ਮਕਾਨ ਦਾ ਕੰਮ ਰਹਿ ਗਿਆ, ਬਸ ਥੋੜਾ ਜਿਹਾ ਰਹਿ ਗਿਆ ਕੰਮ ਹੁਣ ਬਸ।
ਅੱਛਾ ਜੀ, ਮਿਸਤਰੀ ਲੱਗੇ ਹੋਏ ਨੇ ਜਾਣੀ।
ਮੈਂ ਮਿਸਤਰੀ ਲੱਗੇ ਬਣੇ, ਇੱਕ ਦੋ ਕਮਰੇ ਰਹਿ ਗਏ ਬਸ ਪੱਥਰ ਲਾਉਣ ਤੋਂ। ਬਾਕੀ ਜਾਣੀ ਕਿ ਜਿਹੜਾ ਮੇਨ ਮਕਾਨ ਸੀ ਉਹ ਤਿਆਰ ਹੋ ਗਿਆ, ਜਿਹੜੇ ਪੁਰਾਣੇ ਕਮਰੇ ਨੇ ਉਹਨਾਂ ਦੀ ਭੰਨ ਤੋੜ ਚੱਲ ਰਹੀ ਹੈ ਬਸ।
ਠੀਕ ਹਾਂ, ਉਹ ਦੁਬਾਰੇ ਮਤਲਬ ਰੈਨੋਵੇਟ ਕਰਨੇ ਨੇ।
ਹਾਂ,
ਇਹ ਮਿਸਤਰੀ ਆ ਕੱਢਣੇ ਬਹੁਤ ਔਖੇ ਨੇ ਘਰੋਂ, ਮਗਰੋਂ ਬਹੁਤ ਔਖਾ ਹੋਇਆ ਕੱਢਣੇ, ਬੱਸ ਕਰਾ ਦਿੰਦੇ ਨੇ।
ਬਹੁਤ ਔਖਾ ਭੇਜਣ ਦਾ ਬਹੁਤ
ਇੱਕ ਆ ਦਿਨ ਠੰਡ ਬਹੁਤ ਪੈ ਗਈ, ਸਿਆਲ ਦੇ ਦਿਨ ਜੀ, ਦਿਨ ਬਹੁਤ ਛੋਟੇ ਨੇ।
ਬਸ। ਹਾਂ, ਬਿਲਕੁਲ ਬਿਲਕੁਲ।
ਇੱਟ ਗਏ ਸੀ ਲੈਣ ਉਹਨੇ ਲੋਕ ਇੱਟ
ਲੋਕਟ, ਹਾਂ ਲੋਕਟ ਲਿਆਂਦੀ ਜੀ।
ਕਿਹੜਿਆਂ ਦੇ ਮਿਲੀ ਫਿਰ?
ਲੋਕਟ ਮਿਲੀ ਕਾਤਰੋਂ ਤੋਂ।
ਠੀਕ, ਉਹ ਤੂੰ ਇੱਧਰੋਂ ਲੈ ਗਿਆ ਫਿਰ ਆ ਕੇ, ਕਿੱਥੋਂ ਗੇੜੇ ਖਾਂਦੇ ਖਾਂਦੇ?
ਹਾਂ, ਤਾਂ ਤਿਆਰ ਤਿਆਰ ਨਹੀਂ ਸੀਗੀ ਫਿਰ ਹੁਣ ਕਿੱਥੇ ਕਾਤਰੋਂ ਤੋਂ ਆ ਕੇ ਉਹ ਐਟ ਟਾਈਮ ਕੋਲ ਤਿਆਰ ਮਿਲ ਗਈ ਹੈ।
ਹਾਂ।
ਹੂੰ।
ਚਲ ਉਹਨਾਂ ਨੇ ਰੇਟ ਵੀ ਆਪਾਂ ਨੂੰ ਠੀਕ ਲਾਇਆ, ਜ਼ਿਆਦਾ ਨਹੀਂ ਲਾਇਆ, 10.5 ਨੂੰ ਪਹੁੰਚ ਕਰਤੀ ਆਪਾਂ ਨੂੰ।
ਹੂੰ, ਠੀਕ ਆ, ਠੀਕ ਆ, ਠੀਕ ਆ।
ਇਹ ਵਧੀਆ ਯਾਰ,
ਫਿਰ ਤਾਂ ਬਹੁਤ ਜਾਇਜ਼ ਹੈਗਾ।
ਹਾਂ,
ਨਾਲ ਕੋਈ ਬੰਦਾ ਜਾਣ ਪਛਾਣ ਕਿ ਸਿੱਧੇ ਹੀ ਗਿਆ ਫਿਰ?
ਨਹੀਂ, ਨਾਲ ਪ੍ਰਾਹੁਣੇ ਦੀ ਜਾਣ ਪਛਾਣ ਦੇ ਬੰਦੇ ਸੀ। ਮੈਂ ਤਾਂ ਗਈ ਪਰ ਪ੍ਰਾਹੁਣੇ ਚਲੇ ਗਏ ਸੀ ਉਹ।
ਠੀਕ ਆ, ਠੀਕ ਆ। ਫਿਰ ਤਾਂ ਤੂੰ ਜਦ ਤੂੰ ਆਪਣੇ ਪਿੰਡ ਹੀ ਆ ਜਾਂਦਾ।
ਮੈਂ ਤਾਂ ਗਈ ਨਹੀਂ, ਮੈਂ ਕਿਹਾ
ਅੱਛਾ, ਉੱਥੋਂ ਹੀ ਭੇਜਤੀ ਆਪੀ ਫਿਰ। ਠੀਕ ਆ।
ਮੇਰੇ ਉਹਦੇ ਜੈਬਰਾ
ਕਿਹੜੀ ਲਾਈ, ਕਿਹੜੀ ਹੈਗੀ? ਜੈਬਰਾ, ਠੀਕ ਆ। ਇਹ ਸ਼ੇਡ ਕਿਹੜਾ ਕਿਹੜਾ, ਕਲਰ ਕਿਹੜਾ ਕਿਹੜਾ ਪਾਇਆ ਫਿਰ?
ਰੈੱਡ ਤੇ ਵਾਈਟ
ਬਸ ਲੋਟ ਆ ਫਿਰ।
ਦੋਵੇਂ ਵਧੀਆ ਲੱਗਦੇ।
ਚੱਲਦੀ ਉਹਦੇ ਕੋਈ ਠੇਕੇਦਾਰ ਕਹਿੰਦਾ ਚੱਲਦੀ ਇਹ ਆ ਬਾਬਾ ਜੀ, ਕਹਿੰਦਾ ਮੈਂ ਕਿਹਾ ਚੱਲਦਾ ਫਿਰ ਚਲਾ ਦੇ ਫਿਰ, ਹੁਣ ਆਪਾਂ ਦਾ ਕੀ ਪਤਾ ਇਹਦੇ ਬਾਰੇ ਹੁਣ।
ਹਾਂ, ਇਹ ਤਾਂ ਗੱਲ ਹੈਗੀ ਆ। ਹਾਂ, ਇਹ ਤਾਂ ਗੱਲ ਹੈਗੀ ਆ।
ਠੀਕ ਨਹੀਂ
ਸਹੀ ਗੱਲ ਹੈ।
ਹੁਣ ਇੱਟ ਦਾ ਰਹਿ ਗਿਆ ਲਾਉਣ ਵਾਲਾ,
ਨਾ ਲੱਗ ਗਈ ਉਹ ਤਾਂ, ਉਹ ਲਾਤੀ, ਤਾਂ ਹੀ ਤੇਜ਼ੀ ਕੀਤੀ, ਨਹੀਂ ਤਾਂ 5-4 ਦਿਨਾਂ ਬਾਅਦ ਉਹ ਕਹਿੰਦੇ ਦੂਜੇ ਕਹਿੰਦੇ ਭੇਜ ਦਾਂਗੇ।
ਲਾ ਵੀ ਦਿੱਤੀ।
ਹੂੰ।
ਸਹੀ ਗੱਲ ਆ।
ਉਹਦਾ ਉੱਥੋਂ ਤਾਂ ਹੀ ਲੈ ਕੇ ਜਦੋਂ ਛੇਤੀ ਮੌਕੇ ਤੇ ਬਸ ਹੁਣ ਸਮਝ
ਮੌਕੇ ਤੇ ਕੰਮ ਹੋ ਜੇ ਵਧੀਆ।
ਹਾਂ।
ਲੈ ਵੀ ਲਾਸਟ ਇੱਕ ਕਮਰਾ ਰਹਿ ਗਿਆ
ਹੂੰ।
ਠੀਕ ਆ।
ਬਾਥਰੂਮ ਦਾ ਤੇ ਪੱਥਰ ਲਾਉਣ ਤੋਂ ਅੱਜ ਲੱਗ ਗਏ ਨੇ, ਸ਼ੁਰੂ ਹੋ ਗਏ ਨੇ।
ਹੂੰ ਹੂੰ। ਠੀਕ ਆ, ਠੀਕ ਆ।
ਬਸ ਸਮਝ ਲੈ ਵੀ 20 ਕੁ ਦਿਨ ਦਾ ਕੰਮ ਰਹਿ ਗਿਆ ਹੁਣ, ਸਮਝ ਲੈ ਵੀ ਪੂਰੀ ਕੰਪਲੀਟ ਤਿਆਰੀ ਹੁਣ ਤੋਂ।
ਹੂੰ। ਲੱਗ ਗਏ ਹੋਣਗੇ 3-4 ਮਹੀਨੇ ਤਾਂ।
ਨਾ ਯਾਰ, ਸਾਲ ਵਾਂਗ ਹੋ ਚੱਲਿਆ,
ਅੱਛਾ ਜੀ, ਬਹੁਤ ਟਾਈਮ ਹੋ ਗਿਆ ਲੈ।
ਮਾਰਚ 'ਚ ਸ਼ੁਰੂ ਹੋਏ ਸੀਗੇ।
ਬਸ ਦੁਬਾਰੇ ਮਾਰਚ ਆਉਣ ਵਾਲੀ ਹੋਊਗੀ ਫਿਰ ਤਾਂ।
ਹਾਂ,
ਆ ਜਨਵਰੀ ਤਾਂ ਲੰਘ ਗਈ।
ਕਹਿੰਦਾ
ਪਰ ਵਿੱਚ ਦੀ ਇਹ ਹੈ ਨਾ, ਆਪਾਂ ਨੇ ਵਿੱਚ ਦੀ ਸਮਝ ਲੈ ਵੀ 2 ਮਹੀਨੇ ਕੰਮ ਰੋਕਦਾ ਸੀਗਾ।
ਮਤਲਬ ਉਹ ਕਰਾ ਕੇ।
ਹਾਂ, 2 ਮਹੀਨੇ ਕੰਮ ਇੱਧਰ ਦੂਜਾ ਤਿਆਰ ਕਰਕੇ ਰੋਕ ਕੇ ਦਿੱਤਾ ਸੀਗਾ।
ਠੀਕ। ਹੂੰ ਹੂੰ
ਕੁਛ ਆਪਣੇ ਇੱਕ ਫੁੱਫੜ ਦੀ ਮਰਗ ਹੋ ਗਈ ਸੀਗੀ, ਹੋਰ ਵਿੱਚ ਇੱਕ ਦੋ ਕੰਮ ਹੋ ਗਏ ਸੀ ਇੱਧਰ, ਦੂਜੇ ਪਾਸੇ ਸ਼ਿਫਟ ਕਰਨ ਲੱਗ ਗਏ।
ਹੂੰ ਹੂੰ।
ਦੀਵਾਲੀ ਤੋਂ ਪਹਿਲਾਂ ਹੀ ਨਹੀਂ ਕਿ ਨਾ ਇੱਧਰ ਆਪਾਂ ਤਿਆਰ ਕਰਤਾ ਸੀਗਾ, ਵਿੱਚ ਲੱਕੜੀ ਲੁੱਕੜੀ ਦਾ ਕੰਮ ਕਰਨ ਲੱਗ ਗਏ, ਗੇਟ ਗੂਟ ਚਾੜ੍ਹਨ ਲੱਗ ਗਏ ਸੀਗੇ।
ਠੀਕ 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 ਆ।
ਯਾਨੀ ਕਿ ਮਿਸਤਰੀ 2 ਮਹੀਨੇ ਪਹਿਲਾਂ 2 ਮਹੀਨੇ ਬੰਦ ਕਰਕੇ ਰੱਖਿਆ ਆਪਾਂ ਨੇ।
ਹਾਂ। ਹੁਣ ਤਾਂ ਮੰਡੀ 'ਚ ਵੀ ਆਪਣੇ ਇੱਥੇ ਜੀ ਲੱਗਣੋਂ ਹਟ ਗਿਆ ਕੰਮ ਤੋਂ ਬਾਅਦ।
ਮੈਂ ਕਿਹਾ ਵਧੀਆ ਹੁਣ ਕੰਮ ਤੋਂ ਬਾਅਦ ਕੀ ਗੱਲ ਲੱਗਣਾ ਹੁਣ।
ਨਾਲ
ਆ ਇਹ ਤੋਂ ਬਾਅਦ ਚੱਲੂ ਹੁਣ ਮੱਕੀ ਮੁੱਕੀ ਦਾ
ਆਹ ਮੱਕੀ ਦਾ ਚਲਾਵਾਂਗੇ, ਦੇਖਾਂਗੇ ਕਿ ਲਾਵਾਂਗੇ ਪੰਗਾ ਮੱਕੀ ਦਾ।
ਹਾਂ, ਮੱਕੀ ਦਾ ਸਹੀ ਗੱਲ ਆ, ਕੰਮ ਤਾਂ ਠੀਕ ਆ ਮੱਕੀ ਦਾ।
ਉਹ ਪਰ ਸਰਪੰਚ
ਖੈਰ ਇੱਧਰ ਤੁਹਾਡੇ ਏਰੀਏ 'ਚ ਤਾਂ ਲੱਗਦੀ ਵੀ ਵੱਧ ਹੈਗੀ।
ਮੈਨੂੰ ਤਾਂ ਆਪਣਾ ਭਤੀਜਾ ਹੈਗਾ ਰੋਣੋ ਤੋਂ, ਉਹ ਮੈਨੂੰ ਬਹੁਤ ਜ਼ੋਰ ਲਾਉਂਦਾ, ਚਾਚਾ ਕਹਿੰਦਾ ਤੁਸੀਂ ਨਹੀਂ ਕਰਨਾ ਨਾ, ਕਹਿੰਦਾ ਮੈਨੂੰ ਫੜ ਦੇ ਦਿਓ।
ਹੂੰ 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 ਹੂੰ। ਨਾ ਕਰਾਂਗੇ ਇੱਥੇ ਕੰਮ ਕੀ ਆ, ਜਦੋਂ ਬੈਠਿਆਂ ਨੇ।
ਮੈਂ ਕਿਹਾ ਕਰਾਂਗੇ ਕੰਮ ਯਾਰ, ਬੈਠੇ ਹਾਂ ਕਰਾਂਗੇ ਕੰਮ, ਹਾਂ ਲਵਾਂਗੇ ਪੰਗਾ।
ਹਾਂ
ਇਹ ਤਾਂ ਪਹਿਲਾਂ ਭੇੜ ਨਹੀਂ ਸੀਗਾ, ਪਤਾ ਨਹੀਂ ਪੰਗਾ ਲੈਂਦੇ ਸੀਗੇ।
ਸਹੀ ਗੱਲ ਆ।
ਹਾਂ, ਸਹੀ ਗੱਲ ਆ।
ਨਹੀਂ, ਰੋਜ਼ ਤਾਂ ਆਉਣਾ ਇੱਥੇ।
ਬਿਲਕੁਲ।
ਰੋਜ਼ ਤਾਂ ਆਉਣਾ ਜਦੋਂ ਕੰਮ ਹੀ ਇਹੀ ਕਰਨਾ ਗਾ ਆਪਾਂ।
ਬਿਲਕੁਲ।
ਹੂੰ।
ਲੈ ਮਿੱਤਰੋ, ਸਰਪੰਚ ਨੇ ਬਣਾ ਲਿਆ ਚਾਹ, ਪੀਂਦੇ ਹਾਂ ਚਾਹ, ਲੈਂਦੇ ਹਾਂ ਸਵਾਦ।
ਹਾਂ
ਸਰਪੰਚ ਨਾ ਚਾਹ
ਆ ਬਣੀ ਵੀ ਬਾਹਲੀ ਵਧੀਆ ਹੈਗੀ।
ਹਾਂ
ਦੇਖਣ ਨੂੰ ਪਤਾ ਲੱਗਦਾ ਚਾਹ ਵਧੀਆ ਬਣੀ ਹੋਈ ਆ।
ਆਪਾਂ ਤਾਂ ਘਰੋਂ ਦੁੱਧ ਲਿਆਉਣਾ ਬਾਬਾ ਜੀ, ਇੱਥੇ ਤੁਹਾਨੂੰ ਪਤਾ ਬਾਹਰ ਅੰਦਰ ਇੰਨੀ ਨਹੀਂ ਸਵਾਦ ਬਣਦੀ, ਘਰ ਦਾ ਦੁੱਧ।
ਨਹੀਂ ਵਧੀਆ ਮੈਂ ਮੁੱਲ ਦੀ ਚਾਹ ਪੀ ਕੇ ਮੈਂ ਖੁਸ਼ ਨਹੀਂ ਹੈਗਾ।
ਹਾਂ।
ਜੇ ਮੈਂ ਇਹਨੂੰ ਬੱਗੇ ਤੋਂ ਬਣਵਾਉਂਦੇ ਮੈਨੂੰ ਚਾਹ, ਉਹਨੂੰ ਪਤਾ ਲੱਗ ਜੇ ਮੈਂ ਚਾਹ ਕਹੀ ਆ, ਉਹ
ਹੂੰ
ਹੂੰ।
ਲਾ ਕੇ ਭੇਜਣੀ ਚਾਹ। ਜੇ ਇਹਦੀ ਚਾਹ ਕਹਿਣਗੇ ਇਹਨਾਂ ਨੇ ਕਹਿ ਦਿੱਤੀ ਤੱਤਾ ਪਾਣੀ ਜਿਹਾ ਭੇਜੂਗਾ।
ਹੂੰ। ਆਪਾਂ ਪਿੰਡਾਂ ਦੇ ਬੰਦੇ ਆਂਗੇ, ਪਿੰਡਾਂ ਦਾ ਤੈਨੂੰ ਪਤਾ ਹੀ ਘਰ ਦਾ ਦੁੱਧ ਹੁੰਦਾ ਗਾ, ਲੈ ਆਈਦਾ ਗਾ।
ਮੈਨੂੰ ਵਧੀਆ ਗੱਲ ਆ, ਇਹ ਕਿਹੜੀ ਗੱਲ ਆ ਯਾਰ।
ਹਾਂ, ਨਾਲੇ ਆਪਾਂ
ਚਾਹ ਆਪ ਪੀਣੀ ਆ, ਕਿਹੜਾ ਕਿਸੇ ਨੇ ਹੋਰ ਪੀਣੀ ਆ, ਕਿਹੜਾ ਆਪਾਂ ਮੁੱਲ
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਚਾਹੇ 10 ਰੁਪਏ ਬਣਾ ਲਾ ਆਪਦੀ, ਕਿ ਨਹੀਂ?
ਨਾ।
ਹੂੰ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਬੰਦਾ ਅੱਕ ਜਾਂਦਾ ਕਹਿਣ ਤੋਂ, ਅਗਲਾ ਚਾਹ ਕਹੀਏ ਮੈਨੂੰ 15 ਮਿੰਟ ਆਉਂਦੇ ਨਹੀਂ ਹੈਗੇ ਜਾਂ ਟਾਈਮ ਨਹੀਂ, ਜਵਾਕ
ਬਿਲਕੁਲ।
ਬਾਕੀ ਉਹ ਗੱਲ ਵੀ ਸੱਚੀ ਆ, ਖਾਣੇ ਵਾਲੇ ਦੀ ਦਾਣੇ ਦਾਣੇ ਤੇ ਮੋਹਰ ਆ, ਕਿੱਥੋਂ
ਖਾ ਲਓ ਕਹਿੰਦੇ। ਹੂੰ।
ਹਾਂ
ਘੁੰਮ ਘੁਮਾ ਕੇ ਕਿੱਧਰੋਂ ਕਰਕੇ ਤੁਸੀਂ ਦੇਖ ਲਓ, ਮੋਹਰ ਲੱਗੀ ਹੋਈ।
ਦੇਖ ਲੈ, ਮੈਂ ਅੱਜ ਸੋਚਿਆ ਹੀ ਨਹੀਂ ਸੀਗਾ। ਅੱਜ ਮੈਂ ਸੋਚਿਆ ਤਾਂ ਇਹ ਸੀਗਾ ਕਿ ਮੈਂ ਲੁਧਿਆਣੇ ਜਾਊਂਗਾ ਜਾਂ ਬਰਨਾਲੇ ਜਾਊਂਗਾ।
ਹਾਂ। ਹੂੰ।
ਮੈਂ ਮਲੇਰਕੋਟਲੇ ਵਾਲੇ ਸੋਚ ਹੈ ਹੀ ਨਹੀਂ ਵੀ ਮਲੇਰਕੋਟਲੇ ਬੈਠੂੰਗਾ ਮੈਂ।
ਹਾਂ, ਤੇ ਸਹੀ ਗੱਲ ਆ, ਦੇਖ ਲਓ। ਹਾਂ, ਕੋਈ ਤੁਸੀਂ ਫੋਨ ਵੀ ਨਹੀਂ ਕਰਿਆ ਪਹਿਲਾਂ ਮੈਨੂੰ, ਅਚਾਨਕ ਹੀ ਆਏ ਹੋ।
ਵੀ ਨਾ ਮੈਂ ਮੇਰੀ ਪਹਿਲਾਂ ਸਲਾਹ, ਮੇਰੀ ਸਲਾਹ ਪਹਿਲਾਂ ਨਾ ਬਰਨਾਲੇ ਕੱਪੜੇ ਲੈਣ ਜਾਣ ਸਲਾਹ ਸੀ ਮੇਰੀ।
ਠੀਕ ਆ, ਠੀਕ ਆ।
ਡਾਕਟਰਾਂ ਦੇ ਕੰਮ ਮੈਂ ਇਹਨੂੰ ਕਿਹਾ ਸੀ ਕਈ ਵਾਰ ਮਨਿੰਦਰ ਨੂੰ, ਇਹ ਟਾਲਾ ਟੂਲਾ ਜਿਹਾ ਕਰ ਗਿਆ।
ਹਾਂ
ਮੈਂ ਕਿਹਾ ਚੱਲ ਅੱਜ ਦੇਖੀ ਜਾਊ, ਮੈਂ ਇਕੱਲੇ ਖਿੱਚਾਂਗਾ ਕੰਮ।
ਹਾਂ।
ਆ ਇੱਥੇ ਤੁਹਾਡੇ ਕੋਲ ਬੈਠ ਗਿਆ, ਹੁਣ ਕੀ ਜਾਵਾਂਗਾ।
ਬਸ ਲੰਘ ਗਿਆ ਹੁਣ ਤਾਂ ਟਾਈਮ ਆਪਣਾ ਗੱਲਾਂ ਬਾਤਾਂ ਜੀ।
ਹਾਂ
ਕਿੰਨਾ ਟਾਈਮ ਹੋ ਗਿਆ?
ਕੱਲ੍ਹ
ਬਾਕੀ ਮਿਲੇ ਵੀ ਕਈ ਦਿਨਾਂ ਬਾਅਦ ਆਪਾਂ ਹੁਣ।
ਚਾਰ ਸਰਪੰਚ।
ਮੈਨੂੰ ਵੀ ਕਈ ਦਿਨ ਹੋ ਗਏ ਆਇਆ ਨਹੀਂ ਮੈਂ।
ਹਾਂ।
ਅੱਧਾ ਘੰਟਾ ਹੋ ਗਿਆ ਗੱਲਾਂ ਹੀ ਕਰਦੇ ਹਟੇ ਬਾਬੇ ਨਾਲ। ਪਹਿਲਾਂ ਮੈਂ ਬਾਬੇ ਨੂੰ ਕਹਿ ਕੇ ਹਟਿਆ ਮੈਂ ਸਰਪੰਚ ਨੂੰ,
ਹਾਂ।
ਹੂੰ।
ਮੈਂ ਕਿਹਾ ਯਾਰ ਬਾਬੇ ਨੂੰ ਮਿਲਣਾ ਹੈਗਾ, ਮੈਂ ਫੋਨ ਕਰਾਉਣਾ ਬਾਬੇ ਦਾ।
ਲਿਆ
ਹੂੰ।
ਮੈਂ ਵੀਡੀਓ ਦੇਖ ਲੈਂਦਾ ਬਾਬੇ ਦੀ।
ਹੂੰ।
ਵੀ ਆਪਣੇ ਸਾਰੇ
ਰਾਤ ਵੀ ਦੇਖੀ।
ਇਹ ਗੱਲਾਂ ਕਰਕੇ ਮੈਨੂੰ ਕਹਿ ਕੇ ਹਟਿਆ, ਮੈਂ ਕਿਹਾ ਵੀ ਕੋਈ ਨਾ। ਫਿਰ ਮੇਰੀ ਮਨਿੰਦਰ ਨਾਲ ਗੱਲ ਹੋਈ, ਮਨਿੰਦਰ ਕਹਿੰਦਾ ਮੇਰੇ ਨਾਲ ਗੱਲ ਵੀ, ਕਹਿੰਦਾ ਵੀ ਆਉਂਦਾ ਬਾਬਾ।
ਆਪਣੇ ਮਿੱਤਰ ਬੇਲੀ ਦੇਖਦੇ ਨੇ ਇਕੱਲੇ ਬਸ, ਆਪਾਂ ਕਿਹੜਾ ਕੋਈ ਬਾਹਲੇ ਵੱਡੇ ਜ਼ਿਆਦਾ ਨਹੀਂ ਹੈਗੇ ਆਪਣੇ।
ਹਾਂ। ਹੂੰ। ਹੂੰ। ਹੌਲੀ ਹੌਲੀ ਚੱਲੀ ਜਾਣਾ ਕੰਮ, ਹੌਲੀ ਹੌਲੀ ਸਿੱਖੀ ਜਾਂਦਾ ਬੰਦਾ ਸਾਰਾ ਕੁਝ।
ਮਹਾਰਾਜ ਜਦ ਮਹਾਰਾਜ ਨੇ ਇਹ ਰਾਹ ਤੇ ਤੋਰ ਲਿਆ, ਮਹਾਰਾਜ ਨੇ ਹੌਲੀ ਚਲਾ ਦੇਣਾ ਹੈ ਨੀ।
ਹੂੰ। ਸਹੀ ਗੱਲ। ਹਾਂ। ਬਾ
ਇੱਕ ਪਹਿਲੀ ਵਾਰ 'ਚ ਕੋਈ ਬੰਦਾ ਸਿਰੇ ਵਾਲੇ ਡੰਡੇ ਤੇ ਹੱਥ ਚੜ੍ਹਦਾ ਨਹੀਂ ਹੈਗਾ,
ਨਹੀਂ ਕਰਨਾ ਜੀ।
ਨਹੀਂ ਨਹੀਂ, ਪਹਿਲੀ ਵਾਰੀ ਕੋਈ ਸਟਾਰ ਨਹੀਂ ਬਣਦਾ।
ਸਟੈਪ ਬਾਈ ਸਟੈਪ ਚੜ੍ਹਦਾ, ਸਟੈਪ ਬਾਈ ਸਟੈਪ ਚੜ੍ਹਦਾ ਹੈਗਾ।
ਹਾਂ, ਸਟੈਪ ਬਾਈ ਸਟੈਪ।
ਵਿਹਲੇ ਵਿਹਲੇ ਬੈਠੇ ਨਾਲੋਂ ਯਾਰ ਆਪਦਾ ਕੰਮ ਕਰੇ ਰਹੇ।
ਹਾਂ,
ਹੂੰ।
ਇਹ
ਨਵਾਂ ਰੋਜ਼ ਕੁਛ ਨਾ ਕੁਛ ਬੰਦਾ ਸਿੱਖਦਾ ਹੀ ਆ।
ਮੈਂ ਕਿਹਾ ਮੇਰੇ ਕੋਲ ਤਾਂ ਥੋੜ੍ਹਾ ਘਰ ਮੈਂ ਮਿਸਤਰੀ ਲੱਗਿਆ ਕਰਕੇ ਟਾਈਮ ਨਹੀਂ ਹੈਗਾ, ਨਹੀਂ ਮੈਂ ਤਾਂ ਘੁੰਮਣ ਫਿਰਨ ਵਾਲਾ ਬੰਦਾ, ਘੁੰਮਣ ਫਿਰਨ ਕਰਕੇ ਮੈਂ ਸਮਝ ਵੀ ਇਹ
ਕਾਮਯਾਬ।
ਇਹ ਚਲਾਇਆ ਹਾਂ, ਆ ਤੁਸੀਂ ਤਾਂ ਕਈ ਜਗ੍ਹਾ ਤੇ ਜਾਂਦੇ ਹੀ ਰਹਿੰਦੇ ਹੋ ਨਾ।
ਬਣਾਇਆ ਚਲਾਇਆ ਇਹ।
ਹੂੰ।
ਹਾਂ, ਘੁੰਮਦਾ ਫਿਰ ਰਹਿਣਾ ਮੈਨੂੰ ਐਂ ਘੁੰਮਣ ਦਾ ਹੀ ਹੁੰਦਾ ਮੈਨੂੰ, ਆਪਦੀ ਯਾਦਗਿਰੀ ਰਹਿੰਦੀ ਆ।
ਹਾਂ, ਸਹੀ ਗੱਲ ਆ।
ਸਹੀ ਗੱਲ ਆ ਜੀ, ਹੈ ਵੀ ਕੀ ਆ ਬਾਬਾ ਜ਼ਿੰਦਗੀ ਦੇ।
ਨਾ ਨਾ, ਇਹ ਕੀ ਭਰੋਸਾ ਕਿਹੜੇ ਟਾਈਮ ਵਾਲੀ ਹਵਾ ਹੀ ਨਿਕਲ ਜਾਣੀ ਆ।
ਹਾਂ, ਪਛਤਾਉਂਦਾ ਹੀ ਰਹਿੰਦਾ ਬੰਦਾ, ਉੱਥੇ
ਸਹੀ ਗੱਲ ਆ, ਸਹੀ ਗੱਲ ਆ।
ਹਾਂ,
ਨਹੀਂ ਗਿਆ ਮੈਂ, ਆਹ ਨਹੀਂ ਕਰਿਆ ਹੈਗਾ।
ਹੂੰ।
ਜਿਹੜਾ ਕਰ ਲਿਆ ਵਧੀਆ।
ਜਾਣਾ ਮੈਂ 10 ਦਿਨ,
ਪਾਕਿਸਤਾਨ ਕੈ ਦਿਨ ਲਾਏ ਸੀ ਫਿਰ? 10 ਦਿਨ।
ਪੂਰੇ 10 ਦਿਨ ਲੱਗੇ ਨੇ।
ਉਹ ਵੀ ਵੀਡੀਓ ਦੇਖਿਆ, ਸਤਿਕਾਰ ਕਰਿਆ ਵਧੀਆ ਤੁਹਾਡਾ ਨਾ ਉੱਥੇ।
ਹਾਂ, ਬਹੁਤ ਵਧੀਆ ਯਾਰ, ਬਹੁਤ ਵਧੀਆ ਬੰਦੇ ਨੇ ਯਾਰ ਆਪਣੇ ਨਾਲ ਤਾਂ।
ਹਾਂ, ਉਹ ਤਾਂ ਕਹਿੰਦੇ ਬੰਦੇ ਬਹੁਤ ਆਦਰ ਕਰਦੇ ਨੇ ਹਨਾ। ਹੂੰ।
ਆਪਣੇ ਲੋਕ ਨਹੀਂ ਨਾ ਸਤਿਕਾਰ ਕਰ ਸਕਦੇ।
ਇਹ ਬਣਿਆ ਫਿਰ ਤੁਹਾਡਾ ਅਚਨਚੇਤ ਹੀ ਹੈ ਨਾ ਸਾਰਾ ਪ੍ਰੋਗਰਾਮ, ਅਚਾਨਕ ਹੀ ਹੈ ਨਾ।
ਆਹ ਨਨਕਾਣਾ ਸਾਹਿਬ ਜਾਣ ਦਾ ਨਹੀਂ, ਮੈਂ ਕਿਸੇ ਨੂੰ ਦੱਸਿਆ ਨਹੀਂ ਸੀਗਾ ਯਾਰ।
ਹਾਂ, ਠੀਕ ਆ।
ਮੈਂ ਸੀਜ਼ਨ ਤੋਂ ਸਟਾਰਟਿੰਗ ਤੋਂ ਪਹਿਲਾਂ ਹੀ ਪਾਸਪੋਰਟ ਦੇ ਆਇਆ ਸੀਗਾ।
ਹੂੰ ਹੂੰ ਹੂੰ। ਠੀਕ ਆ।
ਕਿੰਨਾ ਟਾਈਮ ਦੇਣਾ ਪੈਂਦਾ ਬਾਬਾ ਪਹਿਲਾਂ ਹੀ?
8ਵੇਂ ਮਹੀਨੇ 'ਚ ਫੜਨ ਲੱਗ ਜਾਂਦੇ ਨੇ।
ਅੱਛਾ ਜੀ।
ਹੂੰ
ਵੀ ਸਮਝ ਦੀਵਾਲੀ ਤੋਂ ਯਾਰ 2 ਕੁ ਮਹੀਨੇ ਪਹਿਲਾਂ ਆਇਓ ਸੱਚ ਗੁਰਪੁਰਬ ਤੋਂ,
ਦਿੰਦੇ ਕਿੰਨੇ ਟਾਈਮ ਬਾਅਦ ਨੇ ਫਿਰ ਬਾਅਦ ਚ?
ਬਸ ਗੁਰਪੁਰਬ ਦੇ ਟਾਈਮ ਉੱਥੇ ਪਹੁੰਚਣਾ ਹੁੰਦਾ ਬਸ।
ਅੱਛਾ ਅੱਛਾ ਜੀ।
ਹੂੰ
ਗੁਰੂ ਨਾਨਕ ਦੇਵ ਦੇ ਜਨਮ ਦਿਹਾੜੇ 'ਤੇ ਉੱਥੇ ਪਹੁੰਚਣਾ ਹੁੰਦਾ ਬਸ।
ਹੂੰ। ਠੀਕ ਠੀਕ ਆ।
ਹਾਂ,
ਕਿੰਨੇ ਬੰਦਿਆਂ ਦਾ ਫਿਰ ਜਥਾ ਸੀਗਾ ਤੁਹਾਡਾ? ਜਥੇ ਬਣਾਉਂਦੇ ਹੋਣਗੇ, ਅੱਡ ਅੱਡ ਡਿਵਾਈਡ ਕਰ ਲੈਂਦੇ ਹੋਣਗੇ।
ਨਹੀਂ ਪਤਾ ਗੱਲ ਕੀ ਆ ਸਰਪੰਚ, ਟੋਟਲ ਪੂਰੇ ਭਾਰਤ ਦੇਸ਼ ਦੇ ਵਿੱਚੋਂ 2800 ਸੰਗਤ ਗਈ ਸੀ
ਹੂੰ। ਅੱਛਾ।
ਪੂਰੇ ਭਾਰਤ ਦੇਸ਼ ਦੇ ਵਿੱਚੋਂ।
ਅੱਛਾ ਜੀ।
ਹਾਂ, ਜਿਹਦੇ ਵਿੱਚੋਂ 4 ਜਥੇ ਆਪਣੇ ਪੰਜਾਬ ਦੇ ਨੇ, 2 ਜਥੇ ਦਿੱਲੀ ਦੇ ਨੇ, ਇੱਕ ਜਥਾ ਉੱਤਰਾਖੰਡ ਦਾ ਗਾ।
ਹੂੰ ਹੂੰ।
ਠੀਕ ਹੈ ਜੀ।
ਠੀਕ ਆ।
7 ਜਥੇ ਨੇ ਪੂਰੇ ਜਾਣੀ ਕਿ ਆਪਣੇ ਭਾਰਤ ਦੇ ਵਿੱਚੋਂ।
ਹੂੰ। ਠੀਕ ਆ।
ਸੱਤਾਂ ਜਥਿਆਂ 'ਚੋਂ 2800 ਬੰਦਾ ਗਿਆ ਸੀ।
ਅੱਛਾ।
ਹੂੰ।
ਇੱਥੇ ਫਿਰ ਤੁਸੀਂ ਤੁਹਾਡੇ ਗਰੁੱਪ ਚੋਂ ਵੀ ਹੋਊ ਕੋਈ ਬੰਦਾ ਨੇੜੇ ਦਾ ਤੁਹਾਡੇ ਦਾ ਕੋਈ ਕਿ ਨਹੀਂ ਉੱਥੇ, ਜਾਂ ਬਾਅਦ ਚ ਹੀ ਇਕੱਠੇ ਹੋਏ ਹੋਗੇ?
ਨਹੀਂ, ਮੇਰੇ ਨਾਲ ਇੱਕ ਤਾਂ ਅਜੀਤ ਚੰਦਰੋਈ ਦੇ ਪਿੰਡ ਦਾ ਮੁੰਡਾ ਸੀ, ਵਕੀਲ ਸੀਗਾ।
ਹਾਂ ਹਾਂ, ਠੀਕ ਆ।
ਇੱਕ ਮੇਰੇ ਨਾਲ ਬਜ਼ੁਰਗ ਜਿਹੜਾ ਵੀ ਦੇਖਿਆ ਤੁਸੀਂ ਵੀਡੀਓ,
ਹਾਂ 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 ਹਾਂ
ਹਾਂ ਜੀ
ਉਹ
ਹਾਂ, ਦੇਖੇ ਨੇ ਦੇਖੇ ਨੇ।
ਹਾਂ।
ਨਸਰਾ ਰਾਜਾ ਉਹਨੂੰ ਨਥਾਲੀ ਤੋਂ,
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਉਹ ਮਾਸਟਰ ਸੀਗਾ ਅੰਕਲ ਉਹ।
ਠੀਕ ਹੈ ਜੀ।
ਬਸ ਤਿੰਨੇ ਜਾਣੇ ਸੀ, ਤਿੰਨਾਂ ਨੇ ਹੀ ਪਾਸਪੋਰਟ ਤੇ ਸਾਡੇ ਤਿੰਨਾਂ ਦੇ ਵੀਜ਼ਾ ਲੱਗਿਆ ਉਹ। ਤਿੰਨਾਂ ਦਾ ਸਾਡਾ ਕੋਈ ਨਹੀਂ ਕੈਂਸਲ ਨਹੀਂ ਹੋਇਆ ਜੀ।
ਹਾਂ।
ਅੱਛਾ ਜੀ। ਹੈਲੋ।
ਬਹੁਤ ਵਧੀਆ ਯਾਰ, ਮਹਾਰਾਜ ਨੇ ਦਰਸ਼ਨ ਕਰਾਏ ਨੇ।
ਮੈਂ ਇੱਥੇ ਹੀ ਹਾਂ।
ਮੈਂ ਕਦੇ ਸੋਚਿਆ ਨਹੀਂ ਸੀਗਾ ਸਰਪੰਚ ਵੀ ਮਹਾਰਾਜ ਇੰਨੀ ਛੇਤੀ ਵੀ ਜਾਣੀ ਕਿ
ਹੂੰ
ਮੈਂ ਸਕੂਟਰੀ ਲੈ ਕੇ
ਸਮਝ ਲਾ ਵੀ ਆਪਣੇ ਜਨਮ ਸਥਾਨ ਦੇ ਦਰਸ਼ਨ ਕਰਵਾ ਦੂਗਾ।
ਉਹ ਮੈਂ ਕਿਹਾ ਡਾਊਨ ਦੀ ਉਧਰ ਆ ਨਹੀਂ
ਹੂੰ, ਸਹੀ ਗੱਲ ਆ। ਰੌਣਕ ਮੇਲਾ ਬਹੁਤ ਹੋਊ।
ਬਹੁਤ ਬਹੁਤ ਬਹੁਤ।
ਠੀਕ।
ਮੈਂ ਕਹਿੰਦਾ ਵੀ ਜਾ ਕੇ ਉੱਥੋਂ ਵੀ ਮਹਾਰਾਜ ਦਰ ਤੋਂ ਮੁੜਨ ਨੂੰ ਦਿਲ ਹੀ ਨਹੀਂ ਕਰਦਾ ਯਾਰ ਵੀ ਬੰਦਾ ਉੱਥੇ।
ਹੂੰ, ਨਹੀਂ ਕਰਦਾ। ਆ ਉਦੋਂ ਬਾਅਦ ਦੀ ਹੁਣ ਆਪਣੇ ਸਿੱਖੀ 'ਚ ਕੋਈ ਗੱਲ ਵੀ ਹੈ ਹੀ ਨਹੀਂ ਉਦੋਂ ਉੱਪਰ ਕੋਈ ਚੀਜ਼, ਉਦੋਂ ਉੱਪਰ ਕੋਈ ਚੀਜ਼ ਵੀ ਨਹੀਂ ਹੈਗੀ ਜੇ ਸੋਚਿਆ ਜਾਵੇ।
ਉਦੋਂ ਵੱਡੀ ਕੋਈ ਚੀਜ਼ ਵੀ ਹੈ ਨਹੀਂ ਬਿਲਕੁਲ ਨਾ।
ਹੂੰ, ਹਾਂ, ਸਹੀ ਗੱਲ ਆ।
ਸਭ ਤੋਂ ਵੱਡਾ ਧਾਮ ਆ ਆਪਣਾ ਸਮਝ ਲਾ।
ਤੇ ਉੱਥੇ ਫਿਰ ਬਾਅਦ ਚ ਤੁਹਾਨੂੰ ਐ ਘੁੰਮਣ ਨੂੰ ਵੀ ਜਾਣ ਦਿੰਦੇ ਹੋਣਗੇ?
ਹਾਂ, ਅਸੀਂ ਜਿਵੇਂ ਸਮਝ ਲਓ ਵੀ ਨਨਕਾਣਾ ਸਾਹਿਬ ਰਹੇ ਹਾਂ, ਉਦੋਂ ਨਨਕਾਣਾ ਸਾਹਿਬ ਸ਼ਹਿਰ ਦੇ ਵਿੱਚ ਫਿਰੀ ਗਏ ਨੇ, ਸਮਝ ਲਾਹੌਰ ਬਾਜ਼ਾਰ ਸਾਰੇ ਫਿਰੀ ਗਏ ਨੇ।
ਹੂੰ,
ਕੋਈ ਇਹ ਨਹੀਂ ਹੈਗਾ ਕੋਈ ਰੋਕ ਟੋਕ ਨਹੀਂ ਹੁੰਦੀ, ਕੁਛ ਨਹੀਂ,
ਠੀਕ ਆ।
ਕੋਈ ਉਹ ਨਹੀਂ।
ਆ ਟਾਈਮ ਰੱਖਿਆ ਹੋਊ ਉਹਨਾਂ ਦਾ ਨਾ।
ਟਾਈਮ ਵੀ ਕੋਈ ਖੁੱਲੀ ਟਾਈਮ ਸਮਝ ਵੀ ਹਾਂ ਟਾਈਮ ਵੀ ਸੀਗਾ ਵੀ ਲਾਹੌਰ ਜਾਣੀ ਕਿ ਟਾਈਮ ਸੀਗਾ, ਲਾਹੌਰ ਜਾਣੀ ਕਿ ਇੱਕ ਰਾਤ ਰਹਿੰਦੇ ਨੇ ਸਮਝ, ਦੋ ਰਾਤਾਂ ਰਹਿੰਦੇ ਨੇ ਲਾਹੌਰ।
ਹੂੰ ਹੂੰ
ਵੀ ਲਾਹੌਰ ਹਾਂ ਦੋ ਰਾਤਾਂ ਰਹੇ, ਇੱਕ ਤਾਂ ਰਾਤ ਨੂੰ ਪਹੁੰਚੀਆਂ ਵੀ ਦੂਜੇ ਦਿਨ ਸਮਝ ਲਾ ਵੀ ਦਿਨ ਦੇ ਵਿੱਚ ਬਾਜ਼ਾਰ ਬਜ਼ੂਰ ਜਿਹਨੇ ਦੇਖਣਾ ਜਾ ਕੇ ਆਪਣੀ ਸ਼ੋਪਿੰਗ ਸ਼ੂਪਿੰਗ ਕਰਨੀ, ਸ਼ੋਪਿੰਗ ਕਰ ਲਓ।
ਹੂੰ ਹੂੰ, ਠੀਕ ਆ,
ਤੇ ਦੋ ਰਾਤਾਂ ਕੱਟ ਕੇ ਸਮਝ ਉਹ ਤੋਂ ਬਾਅਦ ਲਾਹੌਰ ਤੋਂ ਵਾਪਸੀ ਆ ਜਾਂਦੇ ਸੀ।
ਠੀਕ ਆ, ਠੀਕ ਆ। ਫਿਰ ਹੋਰ ਕਿਤੇ ਜਗ੍ਹਾ ਵੀ ਲੈ ਕੇ ਜਾਂਦੇ ਨੇ ਦੂ ਸਾਈਡ ਤੇ ਕਿਤੇ?
ਸਾਈਡ 'ਤੇ ਤਾਂ ਸਮਝ ਲਾ ਵੀ ਆਪਾਂ ਉੱਥੇ ਜਾ ਕੇ ਆਏ ਹਾਂ, ਸਾਰੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਮੇਨ ਮੇਨ ਪਾਕਿਸਤਾਨ ਦੇ ਸਾਰੇ ਦਰਸ਼ਨ ਕਰਕੇ ਆਏ ਹਾਂ।
ਹੂੰ,
ਪੰਜਾ ਸਾਹਿਬ, ਕਰਤਾਰਪੁਰ ਸਾਹਿਬ।
ਠੀਕ। ਪੰਜਾ ਸਾਹਿਬ ਹਟ ਕੇ ਹੋਊ ਤੂੰ ਹਨਾ?
ਹਾਂ, ਪੰਜਾ ਸਾਹਿਬ ਜਾਣੀ ਕਿ ਹੈਗਾ ਉੱਥੋਂ ਲਾਹੌਰ ਤੋਂ ਲੱਗ ਜਾਂਦੇ ਨੇ 5-6 ਘੰਟੇ ਲੱਗ ਜਾਂਦੇ ਨੇ।
ਠੀਕ, ਠੀਕ ਆ। ਹੋਊ 200-300 ਕਿਲੋਮੀਟਰ ਨੂੰ।
ਹਾਂ, ਹੋ ਨਹੀਂ ਕੋਈ ਘੱਟ, ਬਸ ਇੰਨਾ ਕੁ
ਹੂੰ
ਉਦੋਂ ਬਾਹਰ ਤਾਂ ਨਹੀਂ ਜਾ ਸਕਦੇ ਗੁਰਦੁਆਰੇ ਤੋਂ ਆਪਾਂ ਵੀ ਲਾਹੌਰ ਜਿਵੇਂ ਉਧਰ?
ਵੀ ਲਾਹੌਰ। ਨਾ ਫਿਰਦੇ ਰਹੇ ਯਾਰ, ਨਹੀਂ ਲਾਹੌਰ ਬਾਜ਼ਾਰ 'ਚ ਫਿਰਦੇ ਰਹੇ ਹਾਂ, ਲਾਹੌਰ ਉੱਥੇ ਦੇਖੀ ਨੀ ਵੀਡੀਓ, ਬਾਜ਼ਾਰ 'ਚ ਫਿਰਦੇ ਸੀ ਪੜ੍ਹਾਈ
ਹੂੰ।
ਅੱਛਾ, ਮੈਂ ਥੋੜੀ ਦੇਖੀ ਸੀਗੀ ਜੀ।
ਬਾਜ਼ਾਰ 'ਚ ਫਿਰਦੇ ਬਣਾਈ ਮੇਰੇ ਖਿਆਲ।
ਕਹਿੰਦੇ ਸਮਾਨ ਬਹੁਤ ਮਹਿੰਗਾ ਮਿਲਦਾ ਉੱਥੇ ਚੀਜ਼ਾਂ ਕਿ ਨਹੀਂ?
ਉਹ ਨਹੀਂ ਯਾਰ ਸਰਪੰਚ ਮਹਿੰਗਾ ਕਰੰਸੀ, ਆਪਣੀ ਕਰੰਸੀ ਆਪਣੇ ਸਮਝ ਵੀ 100 ਦਾ 300 ਬਣਦਾ, ਉਹ ਤਾਂ 300 ਦੀ ਚੀਜ਼ ਮਿਲਣੀ, ਆਪਣੇ 100 ਦੀ ਹੋਏ।
ਉਹ ਮਹਿੰਗਾ ਨਹੀਂ ਉਧਰ, ਕਰੰਸੀ ਮਹਿੰਗੀ ਹੈਗੀ ਆਪਣੀ ਜਿਵੇਂ ਹੁਣ ਇੱਥੇ 300 ਬਣਦਾ ਉਧਰ। ਹਾਂ, ਇਹ ਵੀ ਫਰਕ ਹੈਗਾ।
ਠੀਕ ਆ, ਠੀਕ। ਫਿਰ ਤੁਹਾਨੂੰ ਕਰੰਸੀ ਮਤਲਬ ਉਹ ਕਰਾਉਣੀ ਪਈ
ਚੇਂਜ ਕਰਾਉਣੀ ਪਈ।
ਹਾਂ ਚੇਂਜ ਉੱਥੇ ਚੇਂਜ ਕਰਾਈ ਜਾਂਦੇ ਨਾਲ
ਉੱਥੇ, ਚੇਂਜ ਕਰਾਉਣੀ ਪਈ?
ਇਹ ਕਹਿੰਦੇ ਲਿਮਟਿਡ ਕਰੰਸੀ ਵੀ ਲਿਮਟਿਡ ਹੀ ਮਿਲਦੀ ਹੈਗੀ ਵੀ ਆਪਾਂ 1000 ਤੋਂ ਵੱਧ ਲੈ ਨਹੀਂ ਸਕਦੇ ਗੇ।
ਨਾਲ। ਨਹੀਂ ਮਤਲਬ ਵੀ ਇੱਧਰੋਂ ਲੋਕ ਲੈ ਕੇ ਨਹੀਂ ਵਾਲੇ ਜਾਂਦੇ ਹੈਗੇ, ਉਧਰ ਪਤਾ ਵੀ ਲੋਕਾਂ ਨੇ ਬਿਜ਼ਨਸ ਬਣਾ ਲਿਆ ਸੀ, ਇਹ ਕਾਰੋਬਾਰ ਬਣਾ ਲਿਆ ਸੀਗਾ।
ਅੱਛਾ ਜੀ।
ਉੱਧਰੋਂ ਚੀਜ਼ਾਂ ਵਧੀਆ ਆਉਂਦੀਆਂ ਨੇ, ਜਿਵੇਂ ਕੱਪੜਾ ਗਾ,
ਢੋਣ ਨੂੰ ਉੱਧਰ। ਹਾਂ।
ਜਾਂ ਇੱਧਰ ਲਿਆ ਕੇ ਵੇਚਣ ਲੱਗ ਗਏ ਸੀਗੇ।
ਕੁੜਤੇ ਪਜਾਮੇ ਦੇ ਕੱਪੜੇ, ਹਾਂ, ਇੱਧਰ ਲਿਆ ਕੇ ਵੇਚਣ ਲੱਗ ਗਏ ਲੋਕ।
ਰਿਐਲਿਟੀ ਵਾਲੇ ਕੋਲ ਉੱਥੇ ਚੱਕਰ ਪਾਉਂਦੇ ਹੋਣਗੇ।
ਪਾਕਿਸਤਾਨੀ।
ਹਾਂ, ਵੀ ਪਾਕਿਸਤਾਨ ਦਾ ਅਗਲਾ ਕਰਨ ਜਾਂਦਾ, ਦਰਸ਼ਨ ਜਾਂਦਾ ਸੀਗਾ,
ਹੂੰ
ਹੂੰ।
ਲਿਆ ਕੇ ਸਮਾਨ ਵੇਚਣ ਲੱਗ ਬੈਠਾ ਰਹਿੰਦੇ ਤੇ ਬੁੜੀਆਂ ਸਾਲੇ ਸੁਰਖੀ ਬਿੰਦੀਆਂ ਦਾ ਸਮਾਨ ਸਮੂਨ ਅਟਰਮ ਪਟਰਮ ਇਹੋ ਜਿਹਾ ਕੁਝ ਲਿਆ ਕੇ ਵੇਚਣ ਲੱਗ ਗਏ ਸੀ।
ਹੂੰ ਹੂੰ।
ਉਹਦੇ ਕਰਕੇ ਉਹਨਾਂ ਨੇ ਉਹ ਕੀਤੀ ਵੀ ਊਂ ਤਾਂ ਕੋਈ ਉਹ ਨਹੀਂ ਹੈਗਾ।
ਠੀਕ। ਅੱਛਾ ਅੱਛਾ।
ਨਾ ਨਾ ਨਾ।
ਨਹੀਂ, ਫਿਰ ਕਰੰਸੀ ਮਤਲਬ ਉੱਥੇ ਹੀ ਚੇਂਜ ਹੋ ਜਾਂਦੀ ਹੈਗੀ?
ਹਾਂ, ਚਾਹੇ ਲੋਕ ਬਾਰਡਰ 'ਤੇ ਵੀ ਚੇਂਜ ਕਰਾ ਕੇ ਲੈ ਕੇ ਜਾਣ ਲੱਗੇ, ਵਾਹਗਾ ਬਾਰਡਰ 'ਤੇ,
ਚੇਂਜ ਕਰਕੇ ਦਿੰਦੇ ਨੇ। ਇੱਥੇ
ਹੂੰ
ਉੱਥੇ ਵੀ ਚੇਂਜ ਹੋ ਜਾਂਦੀ ਸੀ।
ਪਾਸਪੋਰਟ ਦਿੰਦੇ ਨੇ।
ਹੂੰ
ਉੱਥੇ ਵੀ ਕਈ ਜਗ੍ਹਾ ਥਾਵਾਂ ਥਾਵਾਂ ਬੈਠੇ ਨੇ ਬੈਠ, ਕੋਈ ਹੋਰ ਨਹੀਂ।
ਹੂੰ।
ਬਾਕੀ ਆਪਣੀ ਕਰੰਸੀ ਵੀ ਲੈ ਲੈਂਦੇ ਨੇ ਉਹ।
ਅੱਛਾ ਅੱਛਾ। ਉਹ ਬਾਹਰ ਚੇਂਜ ਕਰਾ ਲੈਂਦੇ, ਉਹਦੇ ਹਿਸਾਬ ਨਾਲ ਲੈ ਲੈਂਦੇ ਉਹ।
ਹਾਂ, ਦੁਕਾਨਦਾਰ ਆਪਣੀ ਕਰੰਸੀ ਲੈ ਲੈਂਦੇ ਤਾਂ। ਮੈਂ ਚੇਂਜ ਕਰਾਈ ਹੋਈ ਨਹੀਂ ਹੈਗੀ, ਮੈਂ ਸਾਰੇ ਮੱਥਾ ਵੀ ਨਾ ਆਪਣੇ ਪੈਸਿਆਂ ਦੇ ਟੇਕਿਆ ਹੈਗਾ।
ਹੂੰ ਹੂੰ
ਅੱਛਾ ਜੀ।
ਹੂੰ। ਜਿਹੜਾ ਸਮਾਨ ਖਰੀਦਿਆ ਉਹ ਵੀ ਆਪਣੇ ਪੈਸਿਆਂ ਦੇ ਖਰੀਦਿਆ।
ਠੀਕ ਹੈ, ਠੀਕ ਹੈ।
ਹੂੰ।
ਕੋਈ ਦਿੱਕਤ ਨਹੀਂ ਆਈ।
ਦੇਖ ਲੈ, ਹੈਗੀ ਵਿੱਚ ਤਾਰ ਹੀ ਹੈ ਇਕੱਲੀ, ਹਨਾ?
ਸਾਰੇ ਆਪਣੇ ਵਿੱਚੋਂ ਹੀ ਗਏ ਨੇ ਸਾਹਮਣੇ ਆਪਣੇ
ਨਹੀਂ ਹੈਗਾ ਹੁਣ ਸਾਰਾ।
ਇੱਥੇ ਹੀ ਤਾਰ ਆ ਗਈ, ਬਾਹਰਲੇ ਦੇਸ਼ਾਂ ਵਿੱਚ ਤਾਰ ਹੀ ਨਹੀਂ ਗੀ, ਬਸ ਲਕੀਰ ਹੀ ਹੈਗੀ।
ਬਾਰੇ। ਨਾ।
ਰੋਡ ਜਿਵੇਂ ਕਹੀਏ ਧਰਤੀ ਦੇ ਵਸਕ ਦੀ, ਇੱਧਰ ਪੈਰ ਧਰ ਲੈ ਅਮਰੀਕਾ, ਇੱਧਰ ਪੈਰ ਧਰ ਲੈ ਕੈਨੇਡਾ, ਜਿਵੇਂ ਕਹੀਏ।
ਅੱਛਾ। ਹੂੰ।
ਬਿਲਕੁਲ ਸਹੀ ਗੱਲ ਹੈ।
ਹਾਂ, ਯੂਰਪ ਸਾਰੇ ਜਿਵੇਂ ਜਰਮਨ ਜਾਣਾ, ਇੱਧਰ ਪੈਰ ਧਰ ਲੈ ਜਰਮਨ, ਇੱਧਰ ਇਟਲੀ।
ਅੱਛਾ, ਹਾਂ, ਤੇਰੇ ਇਟਲੀ ਉੱਥੇ ਬਾਹਰ ਹਨਾ?
ਹਾਂ ਹਾਂ, ਇੱਕ ਨਹੀਂ ਹੈਗਾ ਉੱਧਰ ਵੀ, ਇੱਥੇ ਹੀ ਆ ਚਾਰ ਤਾਂ ਆਪਣੇ ਕੱਲੀ।
ਅੱਛਾ।
ਉਹ ਯਾਰ, ਇਟਲੀ ਤੋਂ ਸਮਝ ਵੀ ਬਾਇਆ ਰੋਡ ਜਾਂਦੇ ਨੇ ਲੋਕ, ਜਰਮਨ ਜਰਮਨ ਜਿੱਧਰ ਮਰਜ਼ੀ ਨਿਕਲ ਜਾ ਬਾਇਆ ਰੋਡ।
ਜਾਣੀ ਬਾਹਰ ਸਵਿਟਜ਼ਰਲੈਂਡ, ਉੱਥੇ ਯੂਰਪ ਦੇ ਕਿਹੜੇ ਮਰਜ਼ੀ ਦੇਸ਼ ਆ।
ਸਾਰੇ ਯੂਰਪ ਦੇ।
ਸਵਿਟਜ਼ਰਲੈਂਡ, ਹਾਂ, ਸਵਿਟਜ਼ਰਲੈਂਡ।
ਇਟਲੀ ਤੋਂ।
ਹੂੰ।
ਸਵਿਟਜ਼ਰਲੈਂਡ ਜਾਣਾ ਗਾ ਉਹ ਵੀ ਬਾਏ।
ਆ ਤੁਸੀਂ ਜਾ ਕੇ ਆਏ ਮੈਨੂੰ ਲੱਗਦਾ ਨਾ ਉਦੋਂ।
ਹੂੰ।
ਇਹ ਤੂੰ ਇਟਲੀ ਆ ਜਾਣਾ।
ਜਾਣੀ ਹਾਂਜੀ, ਯੂਰਪ ਜੀ, ਜਰਮਨ, ਸਵਿਟਜ਼ਰਲੈਂਡ, ਸਪੇਨ, ਪੁਰਤਗਾਲ।
ਇਟਲੀ ਇਹਨੂੰ ਹੋ ਗਏ ਮਤਲਬ 10 ਸਾਲ ਹੋ ਗਏ ਹੋਣਗੇ ਨਾ ਬਈ।
ਲਓ ਵੀ ਸੱਜਣੋ, ਸਰਪੰਚ ਕੋਲੋਂ ਚਾਹ ਚੂਹ ਪੀ ਕੇ, ਗੱਲਾਂ ਬਾਤਾਂ ਮਾਰ ਕੇ, ਜਿਹੜੇ ਕੰਮ ਕਾਰ ਦੀ ਸਰਪੰਚ ਕੋਲੇ ਕਰਕੇ ਨਿਬੇੜ ਕੇ ਪਾਤੇ ਨੇ ਚਾਲੇ।